ਕੀ ਨਾਂ ਕੀ ਤੁਹਾਡਾ ਜੀ?
ਪ੍ਰਭਜੀਤ ਸਿੰਘ।
ਕਿਹੜਾ ਪਿੰਡ ਆ?
ਚੋਹਲਾ ਖੁਰਦ।
ਹਾਂਜੀ।
ਚੋਹਲਾ ਖੁਰਦ।
ਤਾਂ ਕੀ ਗੱਲਬਾਤ ਹੋਈ ਆ ਜਿਹੜਾ ਤੁਹਾਡੇ?
ਇਹ ਮੇਰਾ ਜੀ ਕੁਝ ਟਾਈਮ ਪਹਿਲਾਂ ਐਕਸੀਡੈਂਟ ਹੋ ਗਿਆ ਸੀ।
ਹਾਂਜੀ।
ਤੇ ਜਿਹਦੇ 'ਚ ਤਿੰਨਾਂ ਥਾਵਾਂ ਤੋਂ ਲੱਤ ਟੁੱਟ ਗਈ ਸੀ ਤੇ ਇੱਕ ਬਾਂਹ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਗਈ।
ਹਾਂਜੀ।
ਹਾਂਜੀ।
ਤਾਂ ਹੁਣ ਕੀ?
ਹੁਣ ਤਾਂ ਜੀ ਪਹਿਲਾਂ ਵੀ ਪੈਸੇ ਬਹੁਤ ਲਾ ਚੁੱਕੇ ਆ ਤੇ ਹੁਣ ਡਾਕਟਰ ਸਾਹਿਬ ਨੇ ਫੇਰ ਕਿਹਾ ਵਾ ਵੀ ਬਾਂਹ ਦਾ ਆਪਰੇਟ ਹੋਊਗਾ, ਆਪਰੇਸ਼ਨ ਹੋਊਗਾ, ਤੇ ਉਹ ਹੁਣ ਹੈ ਨਹੀਂ ਕੁਛ ਪੱਲੇ, ਤਾਂ ਕਰਕੇ ਬਹਿ ਗਏ ਚੁੱਪ ਕਰਕੇ ਘਰੇ ਫਿਰ।
ਤਾਂ ਕਿੰਨੇ ਚਿਰ ਤੋਂ ਮੰਜੇ ਤੇ ਪਏ ਸੀ?
ਮੈਂ ਜੀ 6-7 ਸਾਲ ਹੋ ਗਏ, 6 ਸਾਲ ਤਕਰੀਬਨ।
ਹਾਂਜੀ।
ਹਾਂਜੀ।
ਤੇ ਕੀ ਤੁਸੀਂ ਕਰਦੇ ਹੋ?
ਕੰਮ ਮੈਂ ਪਾਠ ਕਰਦਾ ਹਾਂ ਜੀ ਪਹਿਲਾਂ।
ਇਹ ਪਾਠੀ ਸਿੰਘ ਹੋ?
ਹਾਂਜੀ, ਜਾਪੀਏ ਦੀ ਰੋਲ ਲਾਉਂਦਾ ਹਾਂ ਤੇ ਉੱਦਾਂ ਸੰਥਿਆ ਕੰਪਲੀਟ ਹੋ ਗਈ ਸੀ ਮੇਰੀ।
ਹਾਂਜੀ।
ਹਾਂਜੀ।
ਤਾਂ ਕਿਸੇ ਗੁਰਦੁਆਰੇ ਪਾਠੀ ਸਿੰਘ ਹੋ ਕਿ?
ਨਹੀਂ, ਮੈਂ ਲੋਕਲ ਬਾਬਿਆਂ ਦੇ ਨਾਲ ਜਾਂਦਾ ਪਾਠ ਕਰਨ ਘਰਾਂ 'ਚ।
ਅੱਛਾ, ਲੋਕਲ।
ਹਾਂਜੀ ਹਾਂਜੀ।
ਤਾਂ ਐਕਸੀਡੈਂਟ ਤੁਹਾਡਾ ਫਿਰ ਕਿਸ ਤਰ੍ਹਾਂ ਹੋਇਆ ਹੈ?
ਮੈਨੂੰ ਬੱਸ ਦੀ ਸਾਈਡ ਲੱਗ ਗਈ ਸੀ।
ਹਾਂਜੀ।
ਹਾਂਜੀ।
ਤਾਂ ਕਿੰਨਾ ਕੁ ਖਰਚਾ ਜਿਹੜਾ ਲੱਗ ਚੁੱਕਾ ਤੇ ਕੀ?
ਮੇਰਾ ਤਕਰੀਬਨ 20 ਤੋਂ 22 ਲੱਖ ਰੁਪਈਆ ਲੱਗ ਗਿਆ। 8 ਆਪਰੇਸ਼ਨ ਹੋ ਗਏ ਇੱਕੇ ਲੱਤ ਦੇ ਹੀ।
ਕੁੱਲ ਹਫ਼ਤੇ 8 ਆਪਰੇਸ਼ਨ?
ਹਾਂਜੀ, ਇੱਕੇ ਲੱਤ ਦੇ 8 ਆਪਰੇਸ਼ਨ।
ਹਾਂਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਪਰੇਸ਼ਨ ਹੋਇਆ ਫਿਰ?
ਇਹ ਇੱਥੋਂ ਗੁਰੂ ਰਾਮਦਾਸ ਹਸਪੀਟਲੋਂ ਕੁਝ ਤੇ ਡਾਕਟਰ ਸ਼ੀਨੇ ਨੇ ਕੀਤੇ।
ਹਾਂਜੀ।
ਹਾਂਜੀ।
ਤਾਂ ਹੁਣ ਕੀ ਮਸਲਾ ਹੈ?
ਹੁਣ ਤਾਂ ਜੀ ਬਾਂਹ ਦਾ ਵਾ ਵੀ ਡਾਕਟਰ ਸਾਹਿਬ ਆਂਦੇ ਬਾਂਹ ਦਾ ਆਪਰੇਟ ਕਰਨਾ ਪਊਗਾ, ਜੇ ਨਾ ਹੋਈ ਤਾਂ ਇਹ ਜਮਾ ਸੁੱਕ ਜੂਗੀ।
ਬਾਂਹ ਕੰਮ ਕਰਦੀ ਹੈ?
ਨਹੀਂ, ਬਾਂਹ ਨਹੀਂ ਬਿਲਕੁਲ ਵੀ ਕੰਮ ਕਰਦੀ। ਉਹ ਕਹਿੰਦੇ ਸੀ ਆਪਰੇਟ ਦੇ ਨਾਲ ਕੰਮ ਕਰਨ ਲੱਗ ਜੂਗੀ।
ਕਿਹੜੀ ਬਾਂਹ, ਕਿਹੜੀ, ਸੱਜੀ ਹੈ ਖੱਬੀ?
ਖੱਬੀ ਹੈ ਜੀ।
ਇਹ ਖੱਬੀ।
ਹਾਂਜੀ।
ਤਾਂ ਜਿਸ ਤਰ੍ਹਾਂ ਬਾਂਹ ਕੰਮ ਨਹੀਂ ਕਰਦੀ ਤਾਂ ਡਾਕਟਰਾਂ ਨੇ ਉਹ ਦਿਖਾਇਆ ਤੇ ਡਾਕਟਰਾਂ ਨੇ ਕਿੰਨਾ ਖਰਚਾ ਜਿਹੜਾ ਦੱਸਿਆ?
ਡਾਕਟਰਾਂ ਨੇ ਤਕਰੀਬਨ 5-6 ਲੱਖ ਰੁਪਈਆ ਦੱਸਿਆ ਉਹਨਾਂ ਨੇ।
ਅੱਛਾ।
ਹਾਂਜੀ, ਦਵਾਈ ਦਵਾਈ ਖਰਚਾ ਸਾਰਾ ਕੁਝ ਪਾ ਕੇ। ਉਹ ਕਹਿੰਦੇ ਇਹ ਨਾੜਾਂ ਦਾ ਕੰਮ ਆ।
ਹਾਂਜੀ।
ਹਾਂਜੀ।
ਤਾਂ ਕਿਸੇ ਨੇ ਮਦਦ ਨਹੀਂ ਕੀਤੀ ਤੁਹਾਡੀ?
ਨਹੀਂ, ਅਜੇ ਨਹੀਂ।
ਕਿਸੇ ਰਿਸ਼ਤੇਦਾਰ ਨੇ ਜਾਂ ਕੋਈ ਪਿੰਡ ਵਾਸੀਆਂ ਤਾਂ ਹੁਣ ਇਹ ਕੀ ਮੰਗ, ਕੀ ਮਦਦ ਦੀ ਗੁਹਾਰ ਲਾਓਗੇ ਤੁਸੀਂ?
ਨਾ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ। ਅਸੀਂ ਇਹੋ ਕਹਿੰਦੇ ਆ ਵੀ ਚਲੋ ਸਾਡਾ ਇਲਾਜ ਹੋ ਜੇ ਬਸ, ਹੋਰ ਅਸੀਂ ਵਾਧੂ ਕੁਛ ਨਹੀਂ ਮੰਗਦੇ, ਵੀ ਸਾਡਾ ਇਲਾਜ ਹੋ ਜੇ, ਇਲਾਜ ਕਰਾ ਦਿਓ ਸਾਡਾ।
ਅੱਛਾ, ਇਲਾਜ ਜੀ।
ਹਾਂਜੀ, ਬਸ ਇਕੱਲਾ ਇਲਾਜ।
ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਹਾਂਜੀ, ਹੈਗਾ ਜੀ ਫੋਨ ਨੰਬਰ।
ਕਿੰਨਾ ਫੋਨ?
ਇਹ 9915464730।
ਇੱਕ ਵਾਰੀ ਦੁਬਾਰਾ ਰਿਪੀਟ ਕਰ।
9915464730।
ਪਿੰਡ ਦੱਸ ਦਿਓ।
ਪਿੰਡ ਚੋਹਲਾ ਖੁਰਦ, ਜ਼ਿਲਾ ਤਰਨ ਤਾਰਨ।
ਕੋਈ ਲਾਗੇ ਮੇਨ ਗੁਰਦੁਆਰਾ ਕੋਈ?
ਮੇਨ ਚੋਹਲਾ ਸਾਹਿਬ ਪੈਂਦਾ ਸ਼ਹਿਰ ਸਾਨੂੰ, ਤੇ ਲਾਗੇ ਚੋਹਲਾ ਸਾਹਿਬ ਦੇ ਨਾਲ ਆ ਨਿੱਕਾ ਚੋਹਲਾ ਪਿੰਡ।
ਅੱਛਾ, ਚੋਹਲਾ।
ਹਾਂਜੀ।
ਨਿੱਕਾ ਚੋਹਲਾ ਨਾਲ।
ਹਾਂਜੀ।
ਤਾਂ ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਹੈਗਾ ਕੋਈ ਹੋਰ?
ਨਹੀਂ, ਕੋਈ ਨਹੀਂ।
ਤਾਂ ਜਿਸ ਤਰ੍ਹਾਂ ਕਿ ਸਿੱਖ ਜਥੇਬੰਦੀਆਂ ਜਾਂ ਕੋਈ NRI ਵੀਰ ਆ, ਉਹਨਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ, ਉਹਨਾਂ ਨੂੰ ਇਹੀ ਕਹਿੰਦੇ ਆ ਵੀ ਚਲੋ ਸਾਡਾ ਇਲਾਜ ਹੋ ਜੇ ਬਸ, ਹੋਰ ਅਸੀਂ ਵਾਧੂ ਕੁਛ ਨਹੀਂ ਮੰਗਦੇ, ਵੀ ਚਲੋ ਮੇਰੀ ਬਾਂਹ ਕੰਮ ਕਰਨ ਲੱਗ ਜੇ ਮੈਂ ਥੋੜਾ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮਨਜੀਤ ਕੌਰ।
ਤਾਂ ਪਿੰਡ ਕਿਹੜਾ?
ਖੁਰਦ, ਚੋਹਲਾ ਖੁਰਦ।
ਤਾਂ ਕੀ ਗੱਲ ਹੋਈ ਆ ਮੁੰਡੇ ਦਾ?
ਬੇਟੇ ਮੇਰੇ ਨਾ ਸੱਟ ਲੱਗੀ ਸੀ।
ਹਾਂਜੀ।
5-6 ਸਾਲ ਹੋ ਗਏ ਆ।
ਹਾਂਜੀ।
ਤੇ ਲੱਤ ਟੁੱਟ ਗਈ ਤਿੰਨਾਂ ਥਾਵਾਂ ਤੋਂ।
ਹਾਂਜੀ।
ਤੇ ਇੱਕ ਬਾਂਹ ਤੇ ਸੱਟ ਲੱਗ ਗਈ।
ਹਾਂਜੀ।
ਤੇ ਬਾਂਹ ਤੇ ਸੁੱਕ ਗਈ ਆ। ਤੇ ਇਹਦਾ ਨਾ ਕੋਈ ਇਲਾਜ ਕੀਤਾ ਜਾਵੇ। ਮੇਰੇ ਵੀਰਾਂ ਗਾੜੀ ਬੇਨਤੀ ਹੱਥ ਜੋੜ ਕੇ ਕਿ ਸਾਡੀ ਹੈਲਪ ਕਰਨ, ਮਦਦ ਕਰਨ ਤੇ ਇਹਦੀ ਬਾਂਹ ਦਾ ਇਲਾਜ ਹੋ ਜੇ, ਕਿਉਂ ਡਾਕਟਰਾਂ ਨੇ ਕਿਹਾ ਹੈ ਕਿ ਬਾਂਹ ਇਹਦੀ ਨੂੰ ਮੁਸ਼ਕਲ ਜ਼ਿਆਦਾ ਆ ਤੇ ਸੁੱਕ ਗਈ ਆ ਤੇ ਕੱਟਣੀ ਪੈ ਸਕਦੀ ਆ, ਤੇ ਜੇ ਇਹਦਾ ਇਲਾਜ ਹੋ ਜੇ, ਖਰਚਾ ਖੁਰਚਾ ਤੁਸੀਂ ਲਿਆਓ ਤੇ ਇਹਦਾ ਇਲਾਜ ਹੋ ਜੇ ਤੇ ਬਾਂਹ ਇਹਦੀ ਸਹੀ ਹੋ ਸਕਦੀ ਆ। ਤੇ ਮੇਰੇ ਵੀਰਾਂ ਅੱਗੇ, ਸ਼੍ਰੋਮਣੀ ਕਮੇਟੀ ਵਾਲਿਆਂ ਅੱਗੇ, ਮੇਰੇ ਸਾਰੇ ਵੀਰਾਂ ਅੱਗੇ ਬੇਨਤੀ ਆ, ਮੇਰੇ ਬੱਚੇ ਦਾ ਇਲਾਜ ਕਰਾਓ। ਮੇਰੇ ਬੱਚਾ ਤੁਰਨ ਲੱਗ ਪਏ, ਤੰਦਰੁਸਤੀ ਹੋ ਜੇ ਮੇਰੇ ਬੱਚੇ ਨੂੰ। ਮੇਰਾ ਬੱਚਾ ਮੰਜੇ ਤੇ ਆ। ਤੇ ਇਹੋ ਬੇਨਤੀ ਆ ਕਿ ਸਾਰੇ ਹੈਲਪ ਕਰਨ ਤੇ ਮੇਰੇ ਬੱਚੇ ਦਾ ਇਲਾਜ ਹੋ ਜੇ।
ਕਿੰਨਾ ਕੁ ਡਾਕਟਰਾਂ ਨੇ ਖਰਚਾ ਦੱਸਿਆ?
ਡਾਕਟਰਾਂ ਨੇ 5-6 ਲੱਖ ਦਾ ਖਰਚਾ ਦੱਸਿਆ ਕਿ ਬਾਂਹ ਤੇ 5-6 ਲੱਖ ਰੁਪਈਆ ਖਰਚਾ ਹੋਊਗਾ ਤੇ ਬੱਚੇ ਦੀ ਬਾਂਹ ਚੱਲ ਪਊਗੀ, ਬੱਚਾ ਠੀਕ ਹੋ ਜਾਊਗਾ। ਤੇ ਸਾਡੀ ਇਹੋ ਬੇਨਤੀ ਆ ਸਾਰੇ ਵੀਰਾਂ ਅੱਗੇ, ਸ਼੍ਰੋਮਣੀ ਕਮੇਟੀ ਵਾਲਿਆਂ ਅੱਗੇ, ਸਾਰਿਆਂ ਵੀਰਾਂ ਅੱਗੇ ਇਹੋ ਬੇਨਤੀ ਆ ਹੱਥ ਜੋੜ ਕੇ ਵੀ ਮੇਰੇ ਬੱਚੇ ਦਾ ਇਲਾਜ ਕਰਾਇਆ ਜਾਵੇ। ਮੇਰਾ ਬੱਚਾ ਪਾਠੀ ਸਿੰਘ ਸੀ, ਗੁਰੂ ਨੂੰ ਮੰਨਣ ਵਾਲਾ ਸੀ ਤੇ ਪਾਠ ਕਰਦਾ ਸੀ ਤੇ ਪਾਠ ਤੇ ਸਾਡਾ ਗੁਜ਼ਾਰਾ ਚੱਲਦਾ ਸੀ। ਇਹ ਰੌਲਾ ਲਾਉਂਦਾ ਸੀ ਪਾਠਾਂ ਦੀਆਂ ਤੇ ਸਾਡਾ ਗੁਜ਼ਾਰਾ ਚੱਲਦਾ ਸੀ। ਬੱਚਾ ਮੇਰਾ ਕੰਮ ਕਰਦਾ ਸੀ ਤੇ ਬਾਕੀ ਹੁਣ ਮੰਜੇ ਤੇ ਆ, 5-6 ਸਾਲ ਹੋ ਗਏ ਆ। ਤੇ ਸਾਡੀ ਇਹੋ ਬੇਨਤੀ, ਮੇਰੇ ਬੱਚੇ ਦਾ ਇਲਾਜ ਕਰਾਇਆ ਜਾਵੇ। ਇਹੋ ਬੇਨਤੀ ਹੱਥ ਜੋੜ ਕੇ ਸਾਰੇ ਵੀਰਾਂ ਅੱਗੇ ਕਿ ਮੇਰੇ ਬੱਚੇ ਦਾ ਇਲਾਜ ਕਰਾਇਆ ਜਾਵੇ, ਮੇਰਾ ਬੱਚਾ ਫਿਰ ਕੰਮ ਤੇ ਲੱਗ ਜੇ, ਪਾਠਾਂ ਤੇ ਜਾਵੇ, ਫਿਰ ਕੋਈ ਕਮਾਈ ਲਿਆਵੇ। ਪੰਜ ਛੇ ਜੀ ਅਸੀਂ ਖਾਣ ਵਾਲੇ। ਮੇਰੀਆਂ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।